ਜੋ ਕਿਸਾਨਾਂ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਜਿਹੜੀ ਬਹਿਸ ਰੱਖੀ ਗਈ ਸੀ, ਉਹਦੇ ਵਿੱਚ ਨਾ ਤਾਂ ਨਰਿੰਦਰ ਮੋਦੀ ਹੋਰੀ ਪਹੁੰਚੇ, ਨਾ ਅਮਿਤ ਸ਼ਾਹ, ਜਿਹੜੇ ਉਹਨਾਂ ਦੇ ਵੱਲੋਂ ਪੋਸਟ ਤੇ ਪੋਸਟ ਲਗਾਏ ਗਏ ਸੀ। ਕੀ ਲੱਗਦਾ ਕਿ ਹੁਣ ਦੋਵੇਂ ਬਾਰਡਰਾਂ ਦੇ ਉੱਤੇ ਵੱਡਾ ਐਲਾਨ ਕਰਨ ਜਾ ਰਹੇ ਨੇ ਕਿਸਾਨ? ਕੀ ਲੱਗਦਾ ਹੁਣ ਜਿਹੜੀ ਇਹ ਕਿਸਾਨੀ ਮਸਲੇ ਨੇ, ਇਹ ਜਿਉਂ ਦੇ ਤਿਉਂ ਨੇ? ਕੀ ਲੱਗਦਾ ਕਿ ਆਉਣ ਵਾਲੀ ਜਿਹੜੀ ਸਰਕਾਰ ਆਊਗੀ ਉਹ ਮੰਨੂਗੀ ਜਾਂ ਫਿਰ ਬੀਜੇਪੀ ਸਰਕਾਰ ਇਹਨਾਂ ਦੇ ਨਾਲ ਗੱਲਬਾਤ ਕਰਨ ਲਈ ਤਿਆਰ ਹੋਊਗੀ ਹੁਣ?
ਮਨਦੀਪ ਜੀ, ਦੇਖੋ, ਇਹ ਜਿਹੜਾ ਰੱਖੀ ਸੀ ਬਹਿਸ ਕੱਲ੍ਹ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਹੈ ਜਿਹੜਾ, ਜਿਨ੍ਹਾਂ ਦੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਲਗਾਤਾਰ ਧਰਨੇ ਚੱਲ ਰਹੇ ਨੇ ਪਿਛਲੇ ਲੰਮੇ ਸਮੇਂ ਤੋਂ, ਉਹਨਾਂ ਨੇ ਚੰਡੀਗੜ੍ਹ ਦੇ ਸੈਕਟਰ 35 ਦੇ ਕਿਸਾਨ ਭਵਨ 'ਚ ਇਹ ਬਹਿਸ ਰੱਖੀ ਸੀ।
ਹੂੰ ਹੂੰ
ਉਹਨਾਂ ਨੇ ਬਕਾਇਦਾ ਕੁਰਸੀਆਂ ਵੀ ਲਵਾਈਆਂ ਸੀ ਤੇ ਜਿਹਦੇ 'ਚ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ, ਭਾਜਪਾ ਦੇ ਪ੍ਰਧਾਨ JP Nadda, Arjun Munda, Punjab Bhajpa ਦੇ ਪ੍ਰਧਾਨ ਸੁਨੀਲ ਜਾਖੜ, ਇਹਨਾਂ ਦੀਆਂ ਕੁਰਸੀਆਂ ਜੀ ਉਹਨਾਂ ਨੇ ਖਾਲੀ ਰੱਖੀਆਂ।
ਜੀ
ਉਹਨਾਂ ਤੇ ਉਹਨਾਂ ਦੀਆਂ ਫੋਟੋਆਂ ਵਾਲੇ ਪੋਸਟਰ ਲਾਏ ਹੋਏ ਸੀ ਕੁਰਸੀਆਂ ਦੇ ਪਿਛਲੇ ਪਾਸੇ, ਜਿਵੇਂ ਆਪਾਂ ਕਈ ਵਾਰੀ ਅੱਗੇ ਨਾਂ ਲਿਖ ਕੇ ਲਾ ਦਿੰਦੇ ਹਾਂ ਜੀ ਵੀ ਇੱਥੇ ਇਹਨੇ ਬੈਠਣਾ, ਇੱਥੇ ਇਹਨੇ ਬੈਠਣਾ।
ਬਿਲਕੁਲ।
ਤੇ 11 ਵਜੇ ਤੋਂ ਲੈ ਕੇ ਜਿਹੜੀ ਇਹ ਚੱਲਣੀ ਸੀ ਜੀ 3 ਵਜੇ ਤੱਕ ਸਮਾਂ ਸੀ ਤੇ ਲਗਾਤਾਰ 4 ਘੰਟੇ ਕਿਸਾਨ ਕਹਿੰਦੇ ਅਸੀਂ ਉਡੀਕਦੇ ਰਹੇ ਜਿਹੜੇ ਆਗੂ ਨੇ ਭਾਰਤੀ ਜਨਤਾ ਪਾਰਟੀ ਦੇ।
ਹੂੰ ਜੀ। ਹੂੰ
ਉਹਨਾਂ ਦਾ ਇਹ ਦਲੀਲ ਸੀ, ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ, ਜਿਹੜੇ ਆਗੂ ਸੀ ਉਹਨਾਂ ਦੇ, ਭਾਵੇਂ ਸਰਜੀਤ ਸਿੰਘ ਫੂਲ ਹੋਵੇ, ਭਾਵੇਂ ਜਗਜੀਤ ਸਿੰਘ ਡੱਲੇਵਾਲ ਹੋਣ, ਭਾਵੇਂ ਮਨਜੀਤ ਸਿੰਘ ਰਾਏ ਹੋਣ, ਜਿਹੜੇ ਵੱਡੇ ਆਗੂ ਨੇ ਜੀ ਇਹ ਸੰਯੁਕਤ ਕਿਸਾਨ ਮੋਰਚਾ ਦੇ, ਉਹਨਾਂ ਨੇ ਕਿਹਾ ਵੀ ਇਹ ਜਿਹੜੇ ਸੁਨੀਲ ਜਾਖੜ ਹੋਰੀ ਲਗਾਤਾਰ ਬਿਆਨ ਦਿੰਦੇ ਆ ਰਹੇ ਨੇ ਕਿ ਭਾਜਪਾ ਲਗਾਤਾਰ ਤਿਆਰ ਹੈ ਗੱਲ ਕਰਨ ਲਈ ਕਿਸਾਨਾਂ ਨਾਲ।
ਹੂੰ ਜੀ। ਹੂੰ
ਉਹ ਕਹਿੰਦੇ ਇਸੇ ਕਰਕੇ ਅਸੀਂ ਗੱਲਬਾਤ ਦਾ ਇਹ ਰਾਹ ਚੁਣਿਆ ਸੀ ਵੀ ਭਾਈ ਆ ਜਾਓ, ਸਾਡੀ ਗੱਲ ਸੁਣ ਲਓ, ਅਸੀਂ ਆਪਣੀਆਂ ਗੱਲਾਂ ਕਰਨ ਆਏ ਹਾਂ ਤੁਹਾਡੇ ਨਾਲ, ਵਿਚਾਰ ਵਟਾਂਦਰਾ ਕਰਨ ਆਏ ਹਾਂ, ਤੇ ਜਿਹੜੀ ਤੁਸੀਂ ਸਾਡੇ ਨਾਲ ਕਿਸਾਨ ਮਸਲਿਆਂ ਬਾਰੇ, ਕਿਸਾਨ ਮੰਗਾਂ ਬਾਰੇ, ਕਿਸਾਨਾਂ ਤੇ ਕੀਤੇ ਜਾ ਰਹੇ ਲਗਾਤਾਰ ਤਸ਼ੱਦਦ ਬਾਰੇ, ਕਿਸਾਨਾਂ ਨਾਲ ਕੀਤੀਆਂ ਜਾ ਰਹੀਆਂ ਵਾਅਦਾ ਖਿਲਾਫੀਆਂ ਬਾਰੇ, ਕਿਸਾਨਾਂ ਦੀਆਂ ਖੁਦਕਸ਼ੀਆਂ ਬਾਰੇ, ਕਿਸਾਨਾਂ ਦੇ ਜਿਹੜੇ ਲਗਾਤਾਰ ਦਰਜ ਕੀਤੇ ਜਾ ਰਹੇ ਕੇਸਾਂ ਬਾਰੇ, ਕਿੰਨੀਆਂ ਜਿਹੜੀਆਂ ਹੈਗੀਆਂ ਨੇ ਗੱਲਾਂ ਨੇ ਕਿਸਾਨਾਂ ਕੋਲੇ ਕਹਿਣ ਲਈ, ਵੀ ਇਹਨਾਂ ਸਾਰੀਆਂ ਤੇ ਗੱਲਬਾਤ ਕਰੋ, ਪਰ ਉੱਥੇ ਕੋਈ ਆਇਆ ਨਹੀਂ।
ਹੂੰ ਹੂੰ
ਹੁਣ ਉਹਨਾਂ ਨੇ ਇਹ ਵੀ ਸੱਦਾ ਦਿੱਤਾ ਹੈ ਮਨਦੀਪ ਜੀ ਕੱਲ੍ਹ ਜਿਹੜੇ ਆਗੂ ਸੀ ਕਿਸਾਨਾਂ ਦੇ ਕਿ ਭਾਈ ਜੇ ਤੁਹਾਨੂੰ ਜਿਹੜਾ ਸਾਡਾ ਸਮਾਂ ਤੇ ਸਥਾਨ ਢੁਕਵਾਂ ਨਹੀਂ ਲੱਗਿਆ ਚੰਡੀਗੜ੍ਹ ਵਾਲਾ, ਤੁਸੀਂ ਕੋਈ ਆਪਣਾ ਸਥਾਨ ਆਪ ਚੁਣ ਲਓ।
ਹੂੰ
ਭਾਜਪਾ ਆਗੂਆਂ ਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਆਪਣਾ ਸਥਾਨ ਚੁਣ ਲਓ, ਸਮਾਂ ਵੀ ਆਪ ਚੁਣ ਲਓ ਜਿਹੜਾ ਵੀ ਚੁਣਨਾ ਹੈ, ਵੀ ਅਸੀਂ ਤੁਹਾਡੇ ਕੋਲ ਆ ਜਾਂਗੇ, ਤੁਸੀਂ ਸਾਡੀ ਗੱਲ ਸੁਣੋ, ਸਾਡੇ ਨਾਲ ਬਹਿਸ ਕਰੋ।
ਹੂੰ ਹੂੰ
ਜੇ ਤੁਸੀਂ ਸਾਡੀ ਦਲੀਲਾਂ ਨਾਲ ਤੁਸੀਂ ਸਾਨੂੰ ਸਮਝਾ ਸਕੇ ਵੀ ਕਿਸਾਨ ਗਲਤ ਨੇ ਤਾਂ ਅਸੀਂ ਤੁਹਾਡੀ ਗੱਲ ਮੰਨ ਲਵਾਂਗੇ।
ਹੂੰ ਹੂੰ
ਪਰ ਮਨਦੀਪ ਜੀ, ਅਜਿਹਾ ਹੋਣਾ ਨਹੀਂ, ਨਾ ਉਹਨਾਂ ਨੇ ਕੋਈ ਸਮਾਂ ਦੇਣਾ ਹੈ, ਨਾ ਉਹਨਾਂ ਨੇ ਸਮੇਂ ਤੇ ਆਉਣਾ ਹੈ। ਸੋ ਇਸ ਕਰਕੇ ਜਿਹੜਾ ਇਹ ਮੋਰਚੇ ਚੱਲ ਰਹੇ ਨੇ ਸ਼ੰਭੂ ਤੇ ਖਨੌਰੀ, ਮੈਨੂੰ ਨਹੀਂ ਲੱਗਦਾ ਅਗਲੇ ਦਿਨਾਂ 'ਚ ਉੱਠ ਜਾਣਗੇ।
ਬਿਲਕੁਲ।
ਉਹਨਾਂ ਨੇ ਕਿਹਾ ਕਿ ਜਦੋਂ 100 ਦਿਨ ਪੂਰੇ ਹੋ ਜਾਣਗੇ ਜਿਹੜੇ ਅਗਲੇ ਦਿਨਾਂ 'ਚ ਹੋਣ ਵਾਲੇ ਨੇ, ਵੀ ਅਸੀਂ ਵੱਡਾ
22 ਮਈ ਦੇ।
ਇਕੱਠ ਕਰਾਂਗੇ ਜੀ, ਅਸੀਂ ਦੋਵੇਂ ਪਾਸੇ ਸ਼ੰਭੂ ਵੀ ਤੇ ਖਨੌਰੀ ਵੀ, ਸਾਰੇ ਪੰਜਾਬ 'ਚੋਂ ਦੇਸ਼ 'ਚੋਂ ਕਿਸਾਨ ਆਉਣਗੇ। ਫਿਰ ਉਦੋਂ ਅਸੀਂ ਕੋਈ ਹੋਰ ਵੱਡੇ ਜਿਹੜੇ ਮੋਰਚੇ ਦਾ, ਵੱਡੇ ਸੰਘਰਸ਼ ਦਾ ਨਵੀਂ ਰੂਪ ਰੇਖਾ ਲਿਖਾਂਗੇ, ਕੋਈ ਨਵੀਂ ਲਾਮਬੰਦੀ ਕਰਾਂਗੇ, ਕੋਈ ਨਵਾਂ ਰੂਪ ਬਣਾਵਾਂਗੇ ਕਿ ਅਸੀਂ ਸੰਘਰਸ਼ ਨੂੰ ਕਿਵੇਂ ਤੇ ਕਿਸ ਢੰਗ ਨਾਲ ਅੱਗੇ ਤੋਰਨਾ ਹੈ। ਸੋ ਕਿਸਾਨਾਂ ਦਾ ਤੇ ਜਿਹੜਾ ਕੇਂਦਰ ਦਾ ਇਹ ਟਕਰਾਓ ਅਜੇ ਲਗਾਤਾਰ ਜਾਰੀ ਹੈ। ਠੀਕ ਹੈ, ਸਰਕਾਰ ਜਦੋਂ ਬਦਲਦੀ ਹੈ ਫਿਰ ਮਨਦੀਪ ਜ਼ਰੂਰ ਇਹਦੇ 'ਚ ਕੁਝ ਨਾ ਕੁਝ ਆਸਾਰ ਨੇ ਜੇ ਸਰਕਾਰ ਬਦਲਦੀ ਹੈ, ਤੇ ਜੇ ਸਰਕਾਰ ਇਹੀਓ ਵਾਪਸ ਆਉਂਦੀ ਹੈ ਤਾਂ ਮੈਨੂੰ ਨਹੀਂ ਲੱਗਦਾ ਵੀ ਇਹ ਫੇਰ ਵੀ ਗੱਲ ਕਿਸਾਨਾਂ ਦੀ ਸੁਣੂਗੀ, ਕਿਉਂਕਿ ਫਿਰ ਤਾਂ ਉਹ ਜ਼ਿਆਦਾ ਹਠਧਰਮੀ ਅਪਣਾਉਣਗੇ ਕਿ ਕਿਸਾਨਾਂ ਨੇ ਸਾਰਾ ਜ਼ੋਰ ਲਾ ਲਿਆ ਸਾਡਾ ਵਿਰੋਧ ਕਰਕੇ, ਸਾਡੇ ਉਮੀਦਵਾਰਾਂ ਨੂੰ ਪ੍ਰਚਾਰ ਵੀ ਨਹੀਂ ਕਰਨ ਦਿੱਤਾ, ਤੇ ਫਿਰ ਅਸੀਂ ਹੁਣ ਇਹਨਾਂ ਦੀ ਗੱਲ ਕਿਉਂ ਸੁਣੀਏ।
ਜੀ। ਹੂੰ। ਬਿਲਕੁਲ।
ਫਿਰ ਹੋ ਸਕਦਾ ਜ਼ਬਰ ਵਾਲੇ ਰਾਹ ਤੁਰਨ ਕਿਸਾਨਾਂ ਤੇ।
ਬਿਲਕੁਲ।
ਪਰ ਅੱਜ ਦੇ ਦਿਨ ਜਿਹੜਾ ਟਕਰਾਓ ਹੈ ਕਿਸਾਨਾਂ ਦਾ ਤੇ ਕੇਂਦਰ ਦਾ, ਇਹ ਮੈਨੂੰ ਨਹੀਂ ਲੱਗਦਾ ਕਿਸੇ ਢੰਗ ਨਾਲ ਇੰਨੀ ਜਲਦੀ ਨਿਬੜਦਾ ਜੀ।